ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋ Punjab Haryana live ਦੇ ਨਾਲ ਤੇ ਮੈਂ ਹਾਂ ਤੁਹਾਡਾ ਦੋਸਤ ਜਤਿਨ। ਨਕਲੀ ਐਮਐਲਏ ਬਣ ਕੇ ਧਮਕਾਇਆ ਪੁਲਿਸ ਅਧਿਕਾਰੀ ਨੂੰ ਤੇ ਪੁਲਿਸ ਅਧਿਕਾਰੀ ਨੇ ਵੀ ਫਿਰ ਨੌਜਵਾਨ ਦੀ ਪੜਤਾਲ ਸ਼ੁਰੂ ਕਰਤੀ। ਮਾਮਲਾ ਬਠਿੰਡਾ ਜ਼ਿਲ੍ਹਾ ਦੇ ਥਾਣਾ ਨੂੰਆਂਵਾਲੀ ਦਾ ਹੈ, ਜਿੱਥੇ ਕਿ ਇੱਕ ਨਕਲੀ ਐਮਐਲਏ ਬਣ ਕੇ ਨੌਜਵਾਨ ਹੈ ਜਿਹੜਾ ਪੁਲਿਸ ਨੂੰ ਧਮਕਾਉਣ ਦੇ ਵਿੱਚ ਕਾਮਯਾਬ ਹੋਇਆ ਸੀ। ਨਗਰ ਕੌਂਸਲ ਦੀਆਂ ਚੋਣਾਂ ਦੇ ਸਮੇਂ ਆਪਣੇ ਸਾਥੀਆਂ ਨੂੰ ਛੁਡਵਾਉਣ ਦੇ ਲਈ ਐਮਐਲਏ ਬਣ ਕੇ ਥਾਣਾ ਚੌਂਕੀ ਦੇ ਕਿਸੇ ਇੰਚਾਰਜ ਨੂੰ ਧਮਕਾਇਆ ਤੇ ਪੁਲਿਸ ਨੇ ਫਿਰ ਆਪਣੀ ਜਾਂਚ ਪੜਤਾਲ ਸ਼ੁਰੂ ਕਰ ਦਿੱਤੀ। ਪੂਰਾ ਮਾਮਲਾ ਕੀ ਹੈ, ਆਓ ਤੁਹਾਨੂੰ ਸੁਣਾਉਂਦੇ ਹਾਂ ਉਸ ਦੋਸ਼ੀ ਦੇ ਮੂੰਹੋਂ।
ਛੋਟੇ ਵੀਰ, ਐਮਐਲਏ ਦਾ ਕੀ ਮਸਲਾ ਸੀ ਜਾਂ ਕਿਉਂ ਤੁਸੀਂ ਆਪਣੇ ਆਪ ਨੂੰ ਇੱਕ ਐਮਐਲਏ ਦੱਸ ਕੇ ਤੇ ਫੋਨ ਕੀਤਾ?
ਕੋਈ ਮਸਲਾ ਨਹੀਂ ਸੀਗਾ ਜੀ, ਐਵੇਂ ਹੀ ਬਸ ਗਲਤੀ ਹੋ ਗਈ।
ਗਲਤੀ ਹੋ ਗਈ। ਨਹੀਂ, ਪਹਿਲਾਂ ਵੀ ਕੋਈ ਇਦਾਂ ਦਾ ਤੁਹਾਡਾ ਪੁਲਿਸ ਅਧਿਕਾਰੀਆਂ ਨਾਲ ਕੋਈ ਰਿਹਾ ਰਾਬਤਾ ਇਸ ਤਰ੍ਹਾਂ ਦਾ ਐਮਐਲਏ ਬਣ ਕੇ ਕਰਨਾ?
ਨਹੀਂ ਨਹੀਂ ਜੀ, ਕੋਈ
ਨਹੀਂ, ਪਹਿਲਾਂ ਵੀ ਤੁਸੀਂ ਕੋਈ ਐਡੇ ਵੱਡੇ ਅਫਸਰ ਨੂੰ ਇਸ ਤਰ੍ਹਾਂ ਧਮਕੀ ਦਿੱਤੀ ਹੈ, ਮੈਂ ਐਮਐਲਏ ਬੋਲਦਾ ਵੀ ਤੁਸੀਂ ਇਹ ਸਾਡਾ ਕੰਮ ਨਹੀਂ ਕਰੋਗੇ ਤਾਂ ਇਸ ਤਰ੍ਹਾਂ ਤੁਹਾਡੇ ਨਾਲ ਇਸ ਤਰ੍ਹਾਂ ਇੱਥੋਂ ਬਦਲ ਦਿਆਂਗੇ?
ਨਹੀਂ, ਨਹੀਂ ਜੀ, ਆਹ ਪਹਿਲੀ ਵਾਰੀ ਗਲਤੀ ਕਰੀ ਹੈ ਜੀ।
ਤੇ ਇਹ ਕਿਉਂ, ਮਤਲਬ ਕਿ ਕੀ ਮਾਮਲਾ ਕੀ ਸੀ ਪੂਰਾ, ਤੁਸੀਂ ਇਹਨਾਂ ਨੂੰ ਫੋਨ ਕਿਉਂ ਕੀਤਾ?
ਬਸ ਐਵੇਂ ਹੀ, ਪਤਾ ਨਹੀਂ ਜੀ, ਦਿਮਾਗ ਖਰਾਬ ਹੋ ਗਿਆ ਸੀ, ਗਲਤੀ ਹੋ ਗਈ ਸੀ ਬਸ ਮੇਰੇ ਤੋਂ ਜੀ।
ਓਕੇ।
ਓਕੇ ਜੀ।
ਐਸਐਚਓ ਥਾਣਾ ਨਈਆਂ ਵਾਲਾ ਬੈਠੇ ਨੇ, ਜੁੜ ਚੁੱਕੇ ਨੇ, ਅਸੀਂ ਉਹਨਾਂ ਦੇ ਆਫਿਸ ਦੇ ਵਿੱਚ ਆ। ਤੇ ਮੈਮ, ਅੱਜ ਜਿਹੜਾ ਇੱਕ ਨਕਲੀ ਐਮਐਲਏ ਦਾ ਜਿਹੜਾ ਮਚਿਆ ਹੋਇਆ ਹੈ, ਗੱਲਬਾਤ ਹੋ ਰਹੀ ਹੈ, ਪੂਰੇ ਛਾਇਆ ਹੋਇਆ ਇਹ ਵਾਲਾ ਜਿਹੜਾ ਹੈ, ਤਾਂ ਇਹ ਕੀ ਹੈ, ਪੂਰਾ ਮਾਮਲਾ ਕੀ ਹੈ ਮੈਮ?
ਇਹ ਜੀ ਸਾਡੇ ਕੋਲ ਇੱਕ ਅਸੀਂ ਇਲੈਕਸ਼ਨਾਂ ਨੂੰ, ਜਿਹੜੇ ਐਮਸੀ ਦੇ ਇਲੈਕਸ਼ਨ ਸੀਗੇ, ਜਿਮਨੀ ਚੋਣਾਂ ਸੀ, ਉਹਦੇ ਵਿੱਚ ਮੱਦੇਨਜ਼ਰ ਰੱਖਦੇ ਹੋਏ ਅਸੀਂ ਸ਼ਰਾਰਤੀ ਅਨਸਰਾਂ ਤੇ ਇੱਕ ਕਲੰਦਰਾ ਦਿੱਤਾ ਸੀ ਜੀ।
ਜੀ।
ਉਹਨਾਂ ਸ਼ਰਾਰਤੀ ਅਨਸਰਾਂ ਨੂੰ ਲੈ ਕੇ ਹਰਵਿੰਦਰ ਸਿੰਘ ਨੇ ਜੀ, ਪੁੱਤਰ ਇਕਬਾਲ ਸਿੰਘ ਵਾਸੀ ਦਾਨ ਸਿੰਘ ਵਾਲਾ ਤੋਂ, ਇਹਨਾਂ ਨੇ ਸਾਡੇ ਚੌਂਕੀ ਇੰਚਾਰਜ ਨੂੰ ਉਹਨਾਂ ਦੇ ਸੰਬੰਧ ਵਿੱਚ ਫੋਨ ਕੀਤਾ ਸੀਗਾ, ਆਪਣੇ ਆਪ ਨੂੰ ਐਮਐਲਏ ਦੱਸ ਕੇ ਵੀ ਮੈਂ ਐਮਐਲਏ ਬੋਲ ਰਿਹਾ, ਤੁਸੀਂ ਇਹਨਾਂ ਨੂੰ ਕਿਉਂ ਫੜਿਆ, ਕਾਹਦੇ ਵਾਸਤੇ ਫੜਿਆ, ਤੁਹਾਡੀ ਮਤਲਬ ਕਿ ਜੋ ਵੀ ਉਹਨੇ ਆਪਣੀ ਭਾਸ਼ਾ ਵਰਤ ਲਈ ਜੀ।
ਠੀਕ ਹੈ ਜੀ।
ਜੀ।
ਤਾਂ ਉਹਦੇ ਸੰਬੰਧ ਦੇ ਵਿੱਚ ਅਸੀਂ ਜਦੋਂ ਬਾਅਦ ਚ ਇਹਦੀ ਪੜਤਾਲ ਕੀਤੀ ਤਾਂ ਸਾਨੂੰ ਪਤਾ ਲੱਗਿਆ ਵੀ ਇਹ ਮਤਲਬ ਕਿ ਹਰਵਿੰਦਰ ਸਿੰਘ ਹੈ, ਇਹਨੇ ਆਪਦੇ ਆਪ ਨੂੰ ਇੱਕ ਐਮਐਲਏ ਦੱਸ ਕੇ ਤੇ ਸਾਡੇ ਇੱਕ ਮੁਲਾਜ਼ਮ ਨੂੰ ਫੋਨ ਕਰਕੇ ਫਾਇਦਾ ਲੈਣਾ ਚਾਹਿਆ।
ਇਹ ਐਮਐਲਏ ਐਮਐਲਏ ਕਿਹੜੇ ਹਲਕੇ ਦਾ ਆਪਣੇ ਆਪ ਨੂੰ ਦੱਸ ਰਿਹਾ ਸੀ ਜੀ?
ਇਹ ਪੁੱਛੋ ਹਲਕੇ ਦੇ ਆਪਣੇ ਆਪ ਨੂੰ ਐਮਐਲਏ ਦੱਸ ਰਿਹਾ ਸੀ।
ਮਾਸਟਰ ਜਗਸੀਰ ਸਿੰਘ ਜੀ ਦਾ।
ਹਾਂਜੀ ਹਾਂਜੀ।
ਓਕੇ, ਤਾਂ ਉਸ ਤੋਂ ਬਾਅਦ ਜੇ ਮੈਂ ਗੱਲ ਕਰਾਂ ਤਾਂ ਹੁਣ ਮੈਮ ਕੀ ਕਾਰਵਾਈ ਕੀ ਹੋ ਰਹੀ ਹੈ ਔਰ ਇਹਨੂੰ ਕਿੱਥੋਂ ਗ੍ਰਿਫਤਾਰ ਕੀਤਾ?
ਹਾਂਜੀ, ਅਸੀਂ ਇਹਨਾਂ ਤੇ 180 ਨੰਬਰ ਮੁਕੱਦਮਾ ਦਰਜ ਕੀਤਾ ਜੀ, ਅੰਡਰ ਸੈਕਸ਼ਨ 204, 221 BNS ਜੀ, ਥਾਣਾ ਨਈਆਂ ਵਾਲਾ ਵਿਖੇ। ਤਾਂ ਅਸੀਂ ਇਹਦੀ ਹੁਣ ਗ੍ਰਿਫਤਾਰੀ ਇਹਨੂੰ ਕਰ ਲਿਆ।
ਓਕੇ, ਹੁਣ ਤੁਹਾਡੀ ਕਸਟਡੀ 'ਚ ਹੈ?
ਹਾਂਜੀ, ਹੁਣ ਪੁਲਿਸ ਵਿੱਚ ਹੈ।
ਤੇ ਫਿਰ ਨੈਕਸਟ ਕੀ ਹੁਣ ਲਿਆਂਦੀ ਜਾ ਰਹੀ ਹੈ ਜੀ ਕਾਨੂੰਨੀ ਕਾਰਵਾਈ ਅਮਲ ਦੇ ਵਿੱਚ?
ਬਸ ਅੱਗੇ ਇਹਦੀ ਤਫਤੀਸ਼ ਚੱਲ ਰਹੀ ਹੈ ਜੀ, ਜੋ ਇਨਕੁਆਰੀ ਦੇ ਮੁਤਾਬਕ ਜੋ ਵੀ ਅੱਗੇ ਆਈ ਜਾਊ, ਉਸ ਹਿਸਾਬ ਨਾਲ ਅਸੀਂ ਇਨਕੁਆਰੀ ਕਰ ਰਹੇ ਹਾਂ।
ਤੇ ਐਮਐਲਏ ਸਾਹਿਬ ਨਾਲ ਗੱਲ ਹੋਈ ਇਸ ਪੱਖ ਤੇ ਮਾਸਟਰ ਜਗਸੀਰ ਸਿੰਘ ਜੀ ਨਾਲ, ਉਹ ਉਹਨਾਂ ਦਾ ਕੀ ਕਹਿਣਾ ਸੀ?
ਹਾਂਜੀ। ਹਾਂਜੀ। ਹਾਂਜੀ, ਉਹਨਾਂ ਨੇ ਸਾਨੂੰ ਇਹ ਦੱਸਿਆ ਵੀ ਮੈਂ ਕੋਈ ਫੋਨ ਨਹੀਂ ਕੀਤਾ।
ਜੀ ਇਸ ਸੰਬੰਧ ਦੇ ਵਿੱਚ।
ਓਕੇ।
ਹਾਂਜੀ।
ਓਕੇ, ਉਹਨਾਂ ਵੱਲੋਂ ਵੀ ਕੋਈ ਦਰਖਾਸਤ ਆਈ ਹੋਵੇ ਜਾਂ ਕੁਛ ਕਿਹਾ ਹੋਵੇ, ਉਹਨਾਂ ਵੱਲੋਂ ਵੀ ਕੋਈ ਆਪਦੀ ਦਿੱਤੀ ਹੈ ਜੀ ਸ਼ਿਕਾਇਤ?
ਨਹੀਂ, ਹਲੇ ਤੱਕ ਨਹੀਂ, ਹਜੇ ਤੱਕ ਉਹਨਾਂ ਵੱਲੋਂ ਕੋਈ ਸ਼ਿਕਾਇਤ ਨਹੀਂ ਜੀ। ਇਹ ਤਾਂ ਸਾਡੀ ਆਪਣੇ ਅਸੀਂ ਜਿਹੜੇ ਮੁਲਾਜ਼ਮ ਨੇ ਇਹਨਾਂ ਨੇ ਫੋਨ ਕਰਕੇ ਥ੍ਰੈਟ ਕੀਤਾ, ਉਸੇ ਮੁਤਾਬਕ ਹੀ।
ਫੋਨ ਕੀਤਾ ਸੀ, ਓਕੇ।
ਇਹਨਾਂ ਦਾ ਕੋਈ ਪੁਰਾਣਾ ਰਿਕਾਰਡ ਵੀ ਨਿਕਲਿਆ ਵੀ ਕੋਈ ਇਸ ਤਰ੍ਹਾਂ ਦੀ ਇਹਨਾਂ ਨੇ ਵੀ ਪਹਿਲਾਂ ਵੀ ਕਿਸੇ ਨੂੰ ਮਤਲਬ ਅਫਸਰ ਵਗੈਰਾ ਨੂੰ ਇਸ ਤਰ੍ਹਾਂ ਧਮਕਾਇਆ ਹੋਵੇ ਜੀ?
ਹਜੇ ਅਸੀਂ ਫਿਲਹਾਲ ਇਹਦੀ ਇਨਕੁਆਇਰੀ ਕਰ ਰਹੇ ਹਾਂ ਜੀ, ਉਹਦੇ ਵਿੱਚ ਅੱਗੇ ਜਿਵੇਂ ਵੀ ਆਊਗਾ ਉਹ ਦੇਖ ਲਵਾਂਗੇ।
Okay ma'am, thank you.